ਨਹੀਂ ਹੁੰਦੀ।
ਉਹ ਨਾਲ ਗਵਾਂਢ ਵਿਗਾੜੀ ਲੋਕੋ ਚੰਗੀ ਨਹੀਂ ਹੁੰਦੀ।
ਓਏ ਸਿੱਧੇ ਰਸਤੇ ਜਾਂਦਿਆਂ ਦੀ ਕਦੇ ਭੰਡੀ ਨਹੀਂ ਹੁੰਦੀ।
ਉਹ ਹੁੰਦੀ ਵਸੋਂ ਬਾਹਰ ਜਵਾਨੀ ਚੜ੍ਹਦੀ ਮਾੜੀ ਐ।
ਓਏ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਉਹ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਓਏ ਉਹ ਕਾਹਦਾ ਏ ਮਿੱਤਰ ਜਿਹੜਾ ਪੜਦੇ ਹੀ ਫੋਲ ਜਾਵੇ।
ਉਹ ਕਾਹਦਾ ਏ ਪੁੱਤ ਸਾਊ ਜੋ ਮਾਪਿਆਂ ਮੂਹਰੇ ਹੀ ਬੋਲ ਜਾਵੇ।
ਉਹ ਸਿਰ ਕਦੇ ਨਹੀਂ ਚੱਕਦਾ ਜਿਹਦੀ ਨਾਰ ਬਈ ਮਾੜੀ ਐ।
ਉਹ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਅੱਗੇ ਗੱਲ ਕਰਦਾ।
ਜੀਨ ਸ਼ੀਨ ਨਾਲ।
ਉਹ ਜੀਣ ਸ਼ੀਣ ਨਾਲ ਫੱਬਦਾ ਨਹੀਂ ਚੂੜਾ ਮੁਟਿਆਰਾਂ ਨੂੰ।
ਉਹ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਉਹ ਜੀਣ ਸ਼ੀਣ ਨਾਲ ਫੱਬਦਾ ਨਹੀਂ ਚੂੜਾ ਮੁਟਿਆਰਾਂ ਨੂੰ।
ਉਹ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਓਏ ਥਾਣੇ ਅਤੇ ਕਚਹਿਰੀ ਟੋਲੀ ਕੱਪੜੇ ਪਾਈਏ ਨਾ। ਓਏ ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਓਏ ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਓ ਯਾਰੀਆਂ ਨਿਭਾਈਏ ਜਾਨ ਵਾਰ ਕੇ, ਉਹ ਪਿੱਠ ਨਾ ਦਿਖਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ। ਓਏ ਕਰਦੇ ਨੇ ਲੋਕੀ ਵਿਸ਼ਵਾਸ ਉਸ ਦਾ ਜੋ ਕਰੇ ਦਗੇਬਾਜ਼ੀਆਂ।
ਉਹ ਹੁੰਦਾ ਨਹੀਂ ਵਿਕਾਸ ਕਦੇ ਉਸ ਪਿੰਡ ਦਾ ਵੀ ਜਿੱਥੇ ਧੜੇ ਬਾਜ਼ੀਆਂ।
ਓਏ ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ ਉਹਨੂੰ ਹੀ ਵੋਟ ਪਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ। ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ।
ਹੋ ਬਿਨਾਂ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ।
ਉਹ ਦੁਸ਼ਮਣ ਆ ਜੇ ਘਰੇ ਤੇ ਮੱਥੇ ਵੱਟ ਨਹੀਂ ਪਾਈਦਾ।
ਉਹ ਬਿਨਾਂ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ।
ਉਹ ਦੁਸ਼ਮਣ ਆ ਜੇ ਘਰੇ ਤਾਂ ਮੱਥੇ ਵੱਟ ਨਹੀਂ ਪਾਈਦਾ।
ਓਏ ਵੈਰੀ ਹੱਥੋਂ ਲੈ ਕੇ ਕਦੇ ਕੋਈ ਚੀਜ਼ ਬਈ ਖਾਈਏ ਨਾ।
ਉਹ ਸੱਪ ਸ਼ੇਰ
ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ। ਓਏ ਸੱਪ ਸ਼ੇਰ ਤੇ।